ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ। ਮੈਂ ਪ੍ਰਵੇਸ਼ ਚੌਹਾਨ ਚੰਡੀਗੜ੍ਹ ਨਿਊਜ਼ ਹੱਬ ਦੇ ਵਿੱਚ ਆਪ ਸਭ ਦਾ ਸਵਾਗਤ ਕਰਦਾ ਹਾਂ। ਅੱਜ ਉਨੱਤੀ ਜੁਲਾਈ ਦੋ ਹਜ਼ਾਰ ਪੱਚੀ, ਬਿਆਲੀ ਸਾਲ ਚੱਲੀ ਸਰਕਾਰ ਵੱਲੋਂ ਭੰਗ ਕੀਤੀ ਮੈਡੀਕਲ ਅਫਸਰਾਂ ਦੇ ਬਰਾਬਰ ਪੇ ਪੈਰਿਟੀ ਨੂੰ ਬਹਾਲ ਕਰਾਉਣ ਲਈ ਵੈਟਨਰੀ ਡਾਕਟਰਾਂ ਵੱਲੋਂ ਅੱਜ Deputy Director Animal Husbandry office Mohali ਦੇ ਬਾਹਰ ਇੱਕ ਧਰਨਾ ਦਿੱਤਾ ਗਿਆ। ਆਓ ਦੇਖਦੇ ਹਾਂ ਇਸ ਧਰਨੇ ਦੀ ਇੱਕ ਰਿਪੋਰਟ।
ਪੰਜਾਬ ਸਰਕਾਰ ਪੰਜਾਬ ਸਰਕਾਰ ਵੈਟਸ ਯੂਨਿਟੀ ਵੈਟਸ ਯੂਨਿਟੀ ਪੇ ਪੈਰਿਟੀ ਪੇ ਪੈਰਿਟੀ ਸਾਡੇ ਹੱਕ ਸਾਡਾ ਹੱਕ ਸਾਡਾ ਹੱਕ
ਮੁਰਦਾਬਾਦ। ਮੁਰਦਾਬਾਦ। ਜਿੰਦਾਬਾਦ। ਜਿੰਦਾਬਾਦ। ਬਹਾਲ ਕਰੋ। ਬਹਾਲ ਕਰੋ। ਇੱਥੇ ਰੱਖ। ਇੱਥੇ ਰੱਖ। ਇੱਥੇ ਰੱਖ।
ਅ, ਹਾਂਜੀ ਮਜੀਦ ਜੀ, ਅੱਜ ਤੁਸੀਂ ਇਹ ਧਰਨੇ ਤੇ ਬੈਠੇ ਹੋ, ਕੀ ਕਾਰਨ ਹੈ, ਕੀ ਵਜ੍ਹਾ ਹੈ, ਇਹ ਕਿਉਂ ਅ, ਤੁਸੀਂ ਇੱਥੇ ਅ, ਇਸ ਆਫਿਸ ਦੇ ਬਾਹਰ ਬੈਠੇ ਹੋ? ਕੋਈ ਇਹਦੇ ਬਾਰੇ ਵਜ੍ਹਾ ਦੱਸੋ ਔਰ ਤੁਹਾਡੀ ਕੀ ਡਿਮਾਂਡਸ ਨੇ?
ਜੀ, ਅੱਜ ਜਿਹੜਾ ਉਨੱਤੀ ਜੁਲਾਈ ਹੈਗੀ ਆ ਤੇ ਅੱਜ ਪੂਰੇ ਪੰਜਾਬ ਦੇ ਵਿੱਚ ਡਿਪਟੀ ਡਾਇਰੈਕਟਰ ਦਫ਼ਤਰਾਂ ਦੇ ਬਾਹਰ ਜਿਹੜੇ ਸਾਡੇ ਵੈਟਰਨਰੀ ਆਫੀਸਰਾਂ ਵੱਲੋਂ ਇਸ ਤਰੀਕੇ ਦੇ ਸਿਟ ਇਨ ਪ੍ਰੋਟੈਸਟ, ਸ਼ਾਂਤੀਪੂਰਵਕ ਜਿਹੜੇ ਧਰਨੇ ਹੈਗੇ ਨੇ, ਉਹ ਲਗਾਏ ਜਾ ਰਹੇ ਨੇ। ਇੱਕ ਦਿਨ ਦੀ ਪ੍ਰੋਟੈਸਟ ਹੈਗੀ ਆ। ਇਹਦਾ ਪਿੱਛੇ ਰੀਜ਼ਨ ਜਿਹੜਾ ਹੈਗਾ, ਸਰਕਾਰ ਨੇ ਜਿਹੜੀਆਂ ਸਾਡੇ ਅ, ਨਵੇਂ ਪੇ ਸਕੇਲ ਨੇ ਹੈਗੇ, ਨਵੇਂ ਡਾਕਟਰਸ ਦੇ ਜਿਹੜੇ ਐਂਟਰੀ ਸਕੇਲਸ ਹੈਗੇ ਨੇ, ਉਹ ਦੋ ਹਜ਼ਾਰ ਇੱਕੀ ਦੇ ਇੱਕ ਪੱਤਰ ਦੇ ਰਾਹੀਂ ਡਾਊਨਗ੍ਰੇਡ ਕਰ ਦਿੱਤੇ ਗਏ ਸੀ। ਸਾਡੇ ਮੈਡੀਕਲ ਅਫਸਰਾਂ ਦੇ ਨਾਲ ਸਾਡੀ ਵੈਟਰਨਰੀ ਆਫੀਸਰਾਂ ਦੀ ਪੈਰਿਟੀ ਸੀ, ਸਾਡੇ ਸੇਮ ਸਕੇਲ ਸੀਗੇ, ਲੇਕਿਨ ਅ, ਪਿਛਲੀ ਜਾਂਦੀ ਹੋਈ ਸਰਕਾਰ ਨੇ ਇਹ ਸਾਡੇ ਨਾਲ ਧੱਕਾ ਕਰ ਦਿੱਤਾ। ਉਹਨੂੰ ਰਿਸਟੋਰ ਕਰਾਉਣ ਦੇ ਲਈ, ਠੀਕ ਕਰਾਉਣ ਦੇ ਲਈ ਅਸੀਂ ਅ, ਕਾਫੀ ਲੰਬੇ ਸਮੇਂ ਤੋਂ ਸੰਘਰਸ਼ ਕਰ ਰਹੇ ਹਾਂ। ਅ, ਭਾਵੇਂ ਵਿਚਾਲੇ ਜੇ ਸਰਕਾਰ ਨਾਲ ਗੱਲ ਹੋਈ ਸੀ, ਸਬ ਕਮੇਟੀ ਨਾਲ ਮੀਟਿੰਗ ਹੋ ਗਈ, ਮੰਤਰੀਆਂ ਨਾਲ ਮੀਟਿੰਗ ਹੋ ਗਈਆਂ, ਲੇਕਿਨ ਉਹਨਾਂ ਮੀਟਿੰਗਾਂ ਚੋਂ ਕੁਝ ਨਹੀਂ ਨਿਕਲਿਆ ਤੇ ਅਸੀਂ ਹੁਣ ਦੁਬਾਰਾ ਨਵੇਂ ਸਿਰੇ ਤੋਂ ਜਿਹੜੀ ਪ੍ਰੋਟੈਸਟ ਹੈਗੀ ਆ ਚਾਲੂ ਕੀਤੀ ਆ। ਤੇ ਅੱਜ ਦੀ ਜਿਹੜੀ ਪ੍ਰੋਟੈਸਟ ਹੈਗੀ ਆ, ਇੱਕ ਤਰ੍ਹਾਂ ਦੀ ਸਿੰਬੋਲਿਕ ਪ੍ਰੋਟੈਸਟ ਹੈਗੀ ਆ ਕਿ ਡਾਕਟਰ ਵੀ ਦਰੀਆਂ ਦੇ ਉੱਪਰ ਹੁਣ ਆ ਕੇ ਬੈਠ ਗਏ ਨੇ। ਜੇ ਲੋੜ ਪਈ ਤਾਂ ਅਸੀਂ ਇਸ ਨੂੰ ਇੰਟੈਂਸੀਫਾਈ ਕਰਾਂਗੇ। ਸਾਡੀ ਡਿਮਾਂਡ ਹੈਗੀ ਆ ਵੀ ਸਾਡੀ ਮੈਡੀਕਲ ਅਫਸਰਾਂ ਦੇ ਨਾਲ ਜਿਹੜੀ ਲੰਬੇ ਸਮੇਂ ਤੋਂ ਚੱਲ ਰਹੀ ਤਨਖਾਹਾਂ ਦੀ ਪੇ ਸਕੇਲ ਦੀ ਪੈਰਿਟੀ ਸੀਗੀ, ਉਹਨੂੰ ਬਹਾਲ ਕੀਤਾ ਜਾਵੇ। ਅਸੀਂ ਸੇਮ ਡਿਗਰੀ, ਸਾਢੇ ਪੰਜ ਸਾਲ ਦੀ ਡਿਗਰੀ ਕਰਕੇ ਅ, ਆਉਂਦੇ ਆ, ਨੀਟ ਦੇ ਰਾਹੀਂ ਪਲੱਸ ਟੂ ਮੈਡੀਕਲ ਕਰਨ ਦੇ ਬਾਅਦ ਦੇ ਵਿੱਚ ਅਸੀਂ ਇਹਦੇ ਵਿੱਚ ਚੱਲਦੇ ਆ। ਪਿਛਲੇ ਪੰਤਾਲੀ ਸਾਲ ਤੋਂ ਸਰਕਾਰ ਜਾਂ ਸੁਪਰੀਮ ਕੋਰਟ ਇਸ ਨੂੰ ਮੰਨ ਰਹੀ ਸੀ ਤੇ ਸਾਨੂੰ ਸੇਮ ਸਕੇਲ ਦਿੱਤੇ ਜਾ ਰਹੇ ਸੀ, ਲੇਕਿਨ ਜਾਂਦੀ ਹੋਈ ਸਰਕਾਰ ਨੇ ਸਾਡੇ ਨਾਲ ਧੱਕਾ ਕੀਤਾ। ਅਸੀਂ ਮੰਗ ਕਰ ਰਹੇ ਹਾਂ, ਉਹਦੇ ਲਈ ਪ੍ਰੋਟੈਸਟ ਕਰ ਰਹੇ ਹਾਂ, ਰੋਸ ਦਰਸਾ ਰਹੇ ਹਾਂ ਵੀ ਸਾਡੀ ਜਿਹੜੀ ਅ, ਧੱਕਾ ਜਿਹੜਾ ਸਾਡਾ ਹੋਇਆ, ਉਹ ਠੀਕ ਕੀਤਾ ਜਾਵੇ। ਪੈਰਲਲ ਜੇ ਅਸੀਂ ਦੇਖੀਏ, ਚੰਡੀਗੜ੍ਹ ਦੇ ਵਿੱਚ ਮੈਡੀਕਲ ਦੇ ਨਾਲ ਸੇਮ ਪੈਰਿਟੀ ਹੈਗੀ ਆ, ਹਰਿਆਣੇ ਦੇ ਵਿੱਚ ਪੈਰਿਟੀ ਹੈਗੀ ਆ, ਰਾਜਸਥਾਨ 'ਚ ਪੈਰਿਟੀ ਹੈਗੀ ਆ, ਪੰਜਾਬ ਦੇ ਵਿੱਚ ਹੀ ਜਿਹੜਾ ਹੈਗਾ ਸਾਡੀ ਪੋਜੀਸ਼ਨ ਡਾਊਨਗ੍ਰੇਡ ਕਰ ਦਿੱਤੀ ਗਈ ਆ। ਇਹ ਬਹੁਤ ਹੀ ਮੰਦਭਾਗੀ ਆ ਤੇ ਅਸੀਂ ਡਿਮਾਂਡ ਕਰ ਰਹੇ ਹਾਂ ਇਹਨੂੰ ਛੇਤੀ ਤੋਂ ਛੇਤੀ ਠੀਕ ਕੀਤਾ ਜਾਵੇ।
ਪ- ਪਿੱਛੇ ਮਾਰਚ ਅਪ੍ਰੈਲ ਦੇ ਵਿੱਚ ਮੈਂ ਮੈਨੂੰ ਯਾਦ ਹੈ ਸੈਕਟਰ ਅਠਾਹਠ ਦੇ ਵਿੱਚ ਥੋੜਾ ਧਰਨਾ ਹੋਇਆ ਸੀ, ਉਸ 'ਚ ਤੁਹਾਨੂੰ ਆਸ਼ਵਾਸਨ ਦਿੱਤਾ ਗਿਆ ਸੀਗਾ ਕਿ ਤੁਹਾਡੀਆਂ ਜਿਹੜੀਆਂ ਮੰਗਾਂ ਮੰਨ ਲਈਆਂ ਜਾਣਗੀਆਂ। ਉਹ ਕੰਮ ਕਿੱਥੇ ਤੱਕ ਸਿਰੇ ਚੜਿਆ?
ਜਦੋਂ ਅਸੀਂ ਸਟੇਟ ਲੈਵਲ ਦੀ ਪ੍ਰੋਟੈਸਟ ਕੀਤੀ ਸੀ, ਉਹਦੇ ਬਾਅਦ ਚ ਮੀਟਿੰਗ ਹੋਈ, ਸਬ ਕਮੇਟੀ ਦੀ ਮੀਟਿੰਗ ਹੋਈ, ਉਹਨਾਂ ਨੇ ਕਿਹਾ ਵੀ ਤੁਹਾਡੀ ਮੰਗ ਜਾਇਜ਼ ਹੈ। ਉਹਦੇ ਬਾਅਦ ਚ ਫਿਰ ਇੱਕ ਮੀਟਿੰਗ ਹੋਈ ਉਹਨਾਂ ਨੇ ਦੁਬਾਰਾ, ਉਹਨਾਂ ਨੇ ਵੀ ਕਿਹਾ ਮੰਗਾਂ ਤੁਹਾਡੀਆਂ ਜਾਇਜ਼ ਨੇ, ਅਸੀਂ ਹੱਲ ਕਰਾਂਗੇ। ਲੇਕਿਨ ਹੱਲ ਕਰਨ ਦੇ ਲਈ ਕੋਈ ਸਮਾਂ ਸੀਮਾ ਵੀ ਹੁੰਦੀ ਆ। ਸਰਕਾਰ ਪੰਜ ਸਾਲ ਲਈ ਆਉਂਦੀ ਆ, ਤਿੰਨ ਸਾਲ ਉਹਨਾਂ ਦੇ ਲੰਘ ਚੁੱਕੇ ਨੇ, ਥੋੜਾ ਜਿਹਾ ਸਮਾਂ ਰਹਿ ਗਿਆ। ਤੇ ਇਸੇ ਕਰਕੇ ਜਦੋਂ ਤੁਸੀਂ ਗੱਲ ਨੂੰ ਬਾਰ-ਬਾਰ ਕਹਿਣ ਦੇ ਬਾਅਦ ਵੀ ਠੀਕ ਆ, ਠੀਕ ਆ, ਠੀਕ ਆ, ਲਾਗੂ ਨਹੀਂ ਕਰਦੇ, ਤਾਂ ਸਾਨੂੰ ਲੱਗਦਾ ਵੀ ਉਹ ਲਾਰੇਬਾਜ਼ੀ ਆ ਤੇ ਲਾਰੇਬਾਜ਼ੀ ਕਰ ਰਹੀ ਆ ਸਰਕਾਰ, ਸਾਡੀ ਮੰਗ ਮੰਨੀ ਨਹੀਂ ਜਾ ਰਹੀ। ਹੁਣ ਆਪਣੀ ਮੰਗ ਨੂੰ ਮੰਨਣ ਦੇ ਲ- ਮਨਾਉਣ ਦੇ ਵਾਸਤੇ ਸਾਰੇ ਡਾਕਟਰ ਦਰੀਆਂ ਦੇ ਉੱਪਰ ਆ ਰਹੇ ਨੇ। ਜੇ ਲੋੜ ਪਈ ਹੈ, ਜਿਹੜਾ ਸੰਘਰਸ਼ ਹੈਗਾ ਅੱਜ ਦਾ ਸਿਟ ਇਨ ਪ੍ਰੋਟੈਸਟ ਹੈਗੀ ਆ, ਅਸੀਂ ਅਗਲੀ ਰਣਨੀਤੀ ਬਣਾਵਾਂਗੇ ਤੇ ਇਹਨੂੰ ਹੋਰ ਸਟਰੋਂਗ ਕਰਾਂਗੇ।
ਮਤਲਬ ਤੁਹਾਨੂੰ ਲੱਗਦਾ ਹੈ ਕਿ ਜਿਸ ਜਿੱਥੇ ਪਹਿਲੇ ਤੁਸੀਂ ਆਪਣਾ ਪ੍ਰੋਟੈਸਟ ਛੱਡਿਆ ਸੀ, ਉਸ ਤੋਂ ਦੁਬਾਰਾ ਫਿਰ ਨਏ ਸਿਰੇ ਤੋਂ ਫਿਰ ਤੁਹਾਨੂੰ ਪ੍ਰੋਟੈਸਟ ਕਰਨਾ ਪਏਗਾ ਔਰ ਗਵਰਨਮੈਂਟ ਜਿਹਨੇ ਜਿੱਥੇ ਗੱਲਬਾਤ ਛੱਡੀ ਸੀ, ਤੁਹਾਨੂੰ ਲੱਗਦਾ ਕਿ ਉੱਥੋਂ ਸਟਾਰਟ ਕਰੇਗੀ ਜਾਂ ਫਿਰ ਉਹੀ ਸੇਮ ਹੋਏਗਾ?
ਜੀ, ਦੇਖੋ, ਜਿਹੜੀ ਅ, ਅ, ਸਾਡੀ ਫਾਈਲ ਹੈਗੀ ਆ, ਪੂਰੀ ਤਰ੍ਹਾਂ ਨਾਲ ਕੰਪਲੀਟ ਹੋ ਕੇ ਐਫ ਟੀ ਐਫ ਐਮ ਦੇ ਟੇਬਲ ਤੇ ਪਈ ਆ ਤੇ ਉਹਨਾਂ ਨੇ ਇਹ ਕਿਹਾ ਸੀ ਵੀ ਮੈਨੂੰ ਇਹਦੇ ਤੇ ਕੋਈ ਇਤਰਾਜ਼ ਨਹੀਂ ਹੈ, ਸਭ ਕੁਝ ਓਕੇ ਹੈਗਾ। ਤੇ ਹੁਣ ਸਿਰਫ ਜਦੋਂ ਇਤਰਾਜ਼ ਨਹੀਂ ਕਿਸੇ ਨੂੰ ਵੀ ਹੈਗਾ ਤੇ ਫਿਰ ਉਹਨੂੰ ਤਾਂ ਕੈਬਨਿਟ ਦੇ ਵਿੱਚ ਲਿਜਾ ਕੇ ਜਸਟ ਨੋਟੀਫਾਈ ਕਰਨਾ ਹੁੰਦਾ, ਇੰਨਾ ਕੰਮ ਆ, ਕੁਝ ਵੀ ਨਹੀਂ ਹੈਗਾ ਅੱਗੇ। ਜੇ ਸਰਕਾਰ ਦੀ ਪੂਰੀ ਤਰ੍ਹਾਂ ਨਾਲ ਵਿਲ ਹੈਗੀ ਆ, ਤਿਆਰ ਨੇ, ਜਾਂ ਤਾਂ ਉਹ ਲਾਰੇਬਾਜ਼ੀ ਕਰ ਰਹੇ ਆ, ਕਰਨਾ ਹੀ ਨਹੀਂ ਉਹਨਾਂ ਨੇ, ਤੇ ਜਾਂ ਫਿਰ ਹੈਗਾ ਵੀ ਉਹਦੇ ਵਿੱਚ ਦਿੱਕਤ ਕੋਈ ਨਹੀਂ ਹੈਗੀ ਤੇ ਉਹਨੂੰ ਨੋਟੀਫਾਈ ਕਰਨ, ਕੰਮ ਹੋ ਜਾਏਗਾ ਸਾਰੇ ਦਾ ਸਾਰਾ।
ਤੇ ਅਗਲਾ ਸਟੈਪ ਆਪਣਾ ਕੀ ਹੋਏਗਾ?
ਅਗਲਾ ਅਪ ਸਟੈਪ ਦੀ ਜਿਹੜੀ ਗੱਲ ਹੈਗੀ ਆ, ਵੈਸੇ ਤਾਂ ਅੱਜ ਦੀ ਸਿਟ ਇਨ ਪ੍ਰੋਟੈਸਟ ਨੂੰ ਲੈ ਕੇ ਸਾਡੀ ਸਟੇਟ ਬਾਡੀ ਮੀਟਿੰਗ ਕਰੇਗੀ, ਉਹਦੇ ਵਿੱਚ ਫੈਸਲੇ ਲਏ ਜਾਣਗੇ। ਇਹ ਜਿਹੜੇ ਫੈਸਲੇ ਹੈਗੇ ਨੇ, ਇਹਨਾਂ ਤੋਂ ਸਟਰੋਂਗ ਹੋਣਗੇ। ਜਿੱਦਾਂ ਅਸੀਂ ਵੱਡਾ ਕੋਈ ਰੈਲੀ ਵੀ ਕਰ ਸਕਦੇ ਹਾਂ ਚੰਡੀਗੜ੍ਹ ਦੇ ਵਿੱਚ, ਮੋਹਾਲੀ ਦੇ ਵਿੱਚ ਜਾਂ ਕਿਸੇ ਵੀ ਵੱਡੇ ਥਾਂ ਦੇ ਉੱਪਰ ਰੈਲੀਆਂ ਵੀ ਕਰ ਸਕਦੇ ਹਾਂ। ਜਿਮਨੀ ਚੋਣਾਂ ਹੁੰਦੀਆਂ ਰਹਿੰਦੀਆਂ ਨੇ, ਉਹਨਾਂ ਦੇ ਵਿੱਚ ਵੀ ਅਸੀਂ ਜਾ ਸਕਦੇ ਹਾਂ। ਉਸ ਤੋਂ ਬਿਨਾਂ ਪਿੰਡਾਂ ਦੇ ਵਿੱਚ ਰੈਲੀਆਂ ਕੀਤੀ ਜਾ ਸਕਦੀਆਂ ਨੇ। ਮੁੱਖ ਮੰਤਰੀ ਸਾਹਿਬ ਦੀ ਰਿਹਾਇਸ਼ ਦੇ ਬਾਹਰਲੇ ਪਾਸੇ ਅ, ਧਰਨਾ ਲਗਾ ਸਕਦੇ ਹਾਂ। ਮੰਤਰੀ ਸਾਹਿਬ ਦੀ ਰਿਹਾਇਸ਼ ਦੇ ਬਾਹਰ ਅਸੀਂ ਅ, ਪੂਰੇ ਤੌਰ ਤੇ ਧਰਨਾ ਕੀ- ਅ, ਜਾ ਸਕਦੇ ਹਾਂ ਤੇ ਅਸੀਂ ਕਿਸੇ ਵੀ ਸਟੈਪ ਤੇ ਜਾ ਸਕਦੇ ਹਾਂ। ਹਾਲੇ ਤੱਕ ਸਰਕਾਰ ਦੇ ਸਾਰੇ ਕੰਮ ਜਿਹੜੇ ਸਾਨੂੰ ਦਿੱਤੇ ਨੇ, ਜਿਹਦੇ ਨਾਲ ਪਸ਼ੂ ਪਾਲਕ ਅ, ਸਫਰ ਹੁੰਦਾ, ਜਿੱਥੇ ਉਹਨੂੰ ਸਾਨੂੰ ਲੋੜ ਹੁੰਦੀ ਆ, ਅਸੀਂ ਕੋਈ ਵੀ ਸਰਵਿਸ ਬੰਦ ਨਹੀਂ ਕੀਤੀ ਹੈਗੀ। ਜੇਕਰ ਸਾਡੀਆਂ ਮੰਗਾਂ ਨਾ ਮੰਨੀਆਂ ਗਈਆਂ ਤਾਂ ਸਾਨੂੰ ਉਹਦੇ ਉੱਪਰ ਨੂੰ ਵੀ ਜਾਣਾ ਪਏਗਾ, ਜਿੱਦਾਂ ਮੈਡੀਕਲ ਅਫਸਰਾਂ ਨੇ ਓਪੀਡੀਆਂ ਬੰਦ ਕਰ ਦਿੱਤੀਆਂ ਸੀ, ਹੋਰ ਕਈ ਸੇਵਾਵਾਂ ਬੰਦ ਕਰ ਦਿੱਤੀਆਂ ਸੀਗੀਆਂ। ਅਜਿਹਾ ਕੁਝ ਕਰਨਾ ਨਾ ਪਵੇ, ਉਹ ਤੋਂ ਜਿਹੜਾ ਅਸੀਂ ਉਧਰ ਨੂੰ ਨਹੀਂ ਜਾਵਾਂਗੇ, ਲੇਕਿਨ ਪਤਾ ਨਹੀਂ ਹੈਗਾ ਵੀ ਜਦੋਂ, ਕਿਉਂਕਿ ਮਾਸਜ ਨੇ, ਜਦੋਂ ਮਾਸਜ ਬਾਹਰ ਨੂੰ ਨਿਕਲਦੇ ਨੇ, ਕਿੱਧਰਲੇ ਪਾਸੇ ਨੂੰ ਲੰਘ ਜਾ ਜਾਵੇ। ਇਸ ਕਰਕੇ ਸਾਡੀ ਡਿਮਾਂਡ ਹੈਗੀ ਹੈ ਸਰਕਾਰ ਤੋਂ ਕਿ ਜਿਹੜਾ ਸਾ- ਸਾਡੇ ਨਾਲ ਸਾਡਾ ਕੁਝ ਨਵਾਂ, ਅਸੀਂ ਕੁਝ ਨਵਾਂ ਨਹੀਂ ਮੰਗ ਰਹੇ, ਸਾਨੂੰ ਤਾਂ ਆਲਰੇਡੀ ਮਿਲਦਾ ਸੀ। ਸਾਡੇ ਨਾਲ ਜਿਹੜਾ ਧੱਕਾ ਹੋਇਆ, ਉਹਨੂੰ ਠੀਕ ਕੀਤਾ ਜਾਵੇ।
Thank you. Lakhan Sachdeva ਜੀ, ਅ, ਅੱਜ ਦੀ ਜਿਹੜੀ ਇਹ ਤੁਸੀਂ ਇਹ ਧਰਨਾ ਲਾਇਆ, ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ? ਆਪਣੇ ਵਿਚਾਰ ਦੱਸੋ।
ਦੇਖੋ, ਧਰਨਾ ਅਸੀਂ ਇਸੇ ਲਈ ਲਗਾ ਰਹੇ ਹਾਂ ਕਿ ਸਾਡੀ ਜਿਹੜੀ ਪੇ ਪੈਰਿਟੀ ਅੱਜ ਤੋਂ ਚਾਰ ਸਾਢੇ ਚਾਰ ਸਾਲ ਪਹਿਲਾਂ ਸਾਡੀ ਤੋੜ ਦਿੱਤੀ ਗਈ ਸੀ, ਉਸ ਚੀਜ਼ ਨੂੰ ਬਹਾਲ ਕੀਤਾ ਜਾਵੇ। ਵੈਟਰਨਰੀ ਮਹਿਕਮਾ ਜਿਹੜਾ ਹੈਗਾ, ਪਸ਼ੂ ਪਾਲਣ ਮਹਿਕਮਾ, ਇਹ ਬਹੁਤ ਹੀ ਜ਼ਰੂਰਤਮੰਦ ਮਹਿਕਮਾ ਹੈ, ਠੀਕ ਹੈ। ਇਹਦੇ ਸੰਬੰਧੀ ਜਿਹੜੀ ਵੀ ਆਪਣੀ ਪੰਜਾਬ ਦੀ ਮਿਲਕ ਪ੍ਰੋਡਕਸ਼ਨ ਦੀ, ਪਸ਼ੂ ਪਾਲਣ ਮਹਿਕਮੇ ਜਿਹੜੀ ਆਪਾਂ ਸਰਕਾਰ ਨੂੰ ਇੰਡੀਆ ਦੀ ਜੀਡੀਪੀ ਵਧਾਉਂਦੇ ਹਾਂ, ਪੰਜਾਬ ਦਾ ਇੱਕ ਬਹੁਤ ਮੇਨ ਹਿੱਸਾ ਹੈ, ਜਿਹਦੇ ਤੋਂ ਦੁੱਧ ਦੀ ਪੈਦਾਵਾਰ, ਮੀਟ ਦੀ ਪੈਦਾਵਾਰ ਪੰਜਾਬ ਦਾ ਇੱਕ ਅਹਿਮ, ਬਹੁਤ ਅਹਿਮ ਰੋਲ ਹੈ। ਤੇ ਇਹਦੇ ਵਿੱਚ ਰੋਲ ਨਿਭਾ ਰਹੇ ਅਸੀਂ ਵੈਟਰਨਰੀ ਅਫਸਰ ਜਿਹੜੇ ਡਾਕਟਰ ਨੇ, ਉਹ ਪਸ਼ੂ ਦੀ ਸ- ਸਿਹਤਮੰਦ ਵਾਸਤੇ, ਵੈਕਸੀਨੇਸ਼ਨ ਵਾਸਤੇ ਅੱਗੇ ਵੱਧ ਕੇ ਹਿੱਸਾ ਲੈਂਦੇ ਹਾਂ। ਮਹਾਂਮਾਰੀ ਵੀ ਆਈ ਸੀ, ਐਲਐਸਡੀ ਨਾਮ ਦੀ ਬਿਮਾਰੀ, ਉਹਦੇ 'ਚ ਬਿਮਾਰੀ ਤੋਂ ਬਚਾਇਆ ਵੀ ਗਿਆ, ਫਿਰ ਮੁੜ ਕੇ ਵੈਕਸੀਨੇਸ਼ਨ ਵੀ ਕਰੀ ਗਈ। ਹਰ ਜਗ੍ਹਾ ਤੇ ਡਿਊਟੀਆਂ ਸਮੇਂ ਸਿਰ ਸਮੇਂ ਸਿਰ ਨਿਭਾਈਆਂ ਗਈਆਂ ਜੋ ਸਰਕਾਰ ਨੇ ਸਾਨੂੰ ਦਿੱਤੀਆਂ। ਤੇ ਇਹ ਪੇ ਪੈਰਿਟੀ ਬਹਾਲ ਹੋਣੀ ਬਹੁਤ ਜ਼ਰੂਰੀ ਹੈ ਸਾਡੇ ਲਈ। ਇਹਦੇ ਨਾਲ ਸਾਡੀ ਜਿਹੜੀ ਅ, ਇੱਕ ਸਟੇਟਸ ਹੈ, ਜਿਹੜਾ ਮੈਡੀਕਲ ਅਫਸਰ, ਡੈਂਟਲ ਅਫਸਰ, ਆਯੁਰਵੈਦਿਕ ਅਫਸਰ ਦਾ ਬਰਾਬਰ ਸੀ, ਉਹ ਸਾਡਾ ਤੋੜ ਦਿੱਤਾ ਗਿਆ, ਜਿਹਦੇ ਨਾਲ ਸਾਡੀ ਸੋਸ਼ਲ ਸਟੇਟਸ ਤੇ ਵੀ ਇਫੈਕਟ ਪੈਂਦਾ ਹੈ। ਇਸ ਲਈ ਦੇਖਦੇ ਹੋਏ ਇਸ ਚੀਜ਼ ਨੂੰ ਸਾਡੇ ਕਈ ਵੈਟਰਨਰੀ ਅਫਸਰ, ਕਈ ਜਿਹੜੇ ਡਾਕਟਰ ਨੇ, ਉਹ ਫੋਰਨ ਦਾ ਰਾਹ ਵੇਖ ਲਿਆ ਉਹਨਾਂ ਨੇ, ਇਸ ਲਈ ਕਿਉਂਕਿ ਉਹਨਾਂ ਦੀ ਪੇ ਪੈਰਿਟੀ ਬਹਾਲ ਨਹੀਂ ਹੋਈ, ਉਸ ਲਈ ਉਹਨਾਂ ਨੂੰ ਓਪਰਚੁਨਿਟੀ ਉੱਧਰ ਬਾਹਰ ਦੀ ਅੱਛੇ ਲੱਗੀਆਂ, ਜਿਸ ਕਾਰਨ ਉਹਨਾਂ ਨੇ ਬਾਹਰ ਦਾ ਰੁਖ ਕਰ ਲਿਆ। ਇਸ ਕਰਕੇ ਅਸੀਂ ਸਰਕਾਰ ਨੂੰ ਇਹੀ ਬੇਨਤੀ ਕਰਦੇ ਹਾਂ ਕਿ ਸਾਡੀ ਜਿਹੜੀ ਪੇ ਪੈਰਿਟੀ ਹੈ, ਸਾਡੀ ਬਹਾਲ ਕੀਤੀ ਜਾਵੇ। ਅਸੀਂ ਕੋਈ ਨਵੀਂ ਚੀਜ਼ ਦੀ ਮੰਗ ਨਹੀਂ ਕਰ ਰਹੇ, ਅਸੀਂ ਸਿਰਫ ਉਹੀ ਮੰਗ ਰਹੇ ਹਾਂ ਜੋ ਸਾਨੂੰ ਅੱਜ ਤੋਂ ਚਾਰ ਸਾਲ ਪਹਿਲਾਂ ਮਿਲ ਰਿਹਾ ਸੀਗਾ, ਜੋ ਪੰਤਾਲੀ ਸਾਲਾਂ ਤੋਂ ਹਾਈ ਕੋਰਟ, ਸੁਪਰੀਮ ਕੋਰਟ ਦੇ ਆਰਡਰ ਦੇ ਆਧਾਰ ਤੇ ਸਾਨੂੰ ਅਸੀਂ ਪੇ ਪੈਰਿਟੀ ਬਰਾਬਰ ਚੱਲ ਰਹੀ ਸੀ। ਅਸੀਂ ਸਿਰਫ ਉਸ ਚੀਜ਼ ਨੂੰ ਵਾਪਸ ਬਹਾਲ ਕਰਨ ਦੀ ਮੰਗ ਕਰ ਰਹੇ ਹਾਂ। ਅਸੀਂ ਨਾ ਕੋਈ ਨਈ ਚੀਜ਼ ਮੰਗ ਕਰ ਰਹੇ ਹਾਂ, ਨਾ ਕੋਈ ਹੋਰ ਨਵੀਂ ਡਿਮਾਂਡ ਰੱਖ ਰਹੇ ਹਾਂ। ਸਾ ਇਹ ਅਸੀਂ ਅਸੀਂ ਇਹੀ ਕਹਾਂਗੇ ਇਸ ਮਾਧਿਅਮ ਦੇ ਥਰੂ ਕਿ ਸਾਡੀ ਜਿਹੜੀ ਪੇ ਪੈਰਿਟੀ ਹੈ, ਉਹ ਦੁਬਾਰਾ ਬਹਾਲ ਕੀਤੀ ਜਾਵੇ, ਜੋ ਵੀ ਕਿ ਆਪਣੀ ਸਰਕਾਰ ਵੱਲੋਂ ਮਾਨਤਾ ਵੀ ਹੈ, ਪਰ ਬਹਾਲ ਹੋ ਨਹੀਂ ਰਹੀ। ਇਹਦਾ ਰੀਜ਼ਨ ਨਹੀਂ ਸਾਨੂੰ ਲੱਭ ਰਿਹਾ, ਠੀਕ ਹੈ। ਇਸ ਕਰਕੇ ਜਲਦੀ ਤੋਂ ਜਲਦੀ ਸਾਡੀ ਬਹਾਲ ਕਰੀ ਜਾਵੇ, ਨਹੀਂ ਤਾਂ ਸਾਨੂੰ ਪ੍ਰੋਟੈਸਟ ਹੋਰ ਵੀ ਥੋੜਾ ਹਾਰਸ਼ ਕਰਨਾ ਪਏਗਾ।
ਪੇ ਪੈਰਿਟੀ ਮਿਲਣ ਨਾਲ ਅ, ਤੁਹਾਨੂੰ ਫਾਈਨੈਂਸ਼ਲੀ ਕਿੰਨਾ ਕੁ ਫਾਇਦਾ ਹੋ ਸਕਦਾ?
ਫਾਈਨੈਂਸ ਦਾ ਇੰਨਾ ਮੈਟਰ ਹੀ ਨਹੀਂ ਹੈ। ਮੇਨ ਗੱਲ ਇਹ ਹੈ ਕਿ ਸਾਡੀ ਜਿਹੜੀ ਪੈਰਿਟੀ ਤੋੜੀ ਗਈ ਹੈ, ਉਹਦੇ ਨਾਲ ਸਾਡੇ ਇੱਕ ਸਟੇਟਸ ਲੈਵਲ ਤੇ ਵੀ ਬਹੁਤ ਇਫੈਕਟ ਪੈ ਰਿਹਾ, ਜਦ ਕਿ ਜਿੱਥੇ ਕਿ ਇੱਕ ਵੈਟਰਨਰੀ ਅਫਸਰ, ਡਾਕਟਰ, ਮੈਡੀਕਲ ਅਫਸਰ, ਡੈਂਟਲ ਅਫਸਰ ਦਾ ਦਰਜਾ ਇੱਕ ਸਮਾਨ ਸੀਗਾ, ਉਸ ਦਰਜਾ ਤੋੜਿਆ ਗਿਆ, ਜਿਸ ਕਰਕੇ ਉਸ ਚੀਜ਼ ਨੂੰ, ਉਸ ਉਸ ਦਰਜੇ ਨੂੰ ਅਸੀਂ ਵਾਪਸ ਲਿਆਉਣਾ ਚਾਹੁੰਦੇ ਹਾਂ। ਸੈਲਰੀ ਦਾ ਜੋ ਫਰਕ ਪਏਗਾ ਪਏਗਾ, ਬਟ ਮੇਨ ਸਾਡਾ ਹੈ ਕਿ ਸਾਡਾ ਜਿਹੜਾ ਸੋਸ਼ਲ ਪੈਰਿਟੀ ਤੋੜੀ ਗਈ ਹੈ, ਉਸ ਚੀਜ਼ ਨੂੰ ਅਸੀਂ ਬਹਾਲ ਕਰਾਉਣਾ ਅਹਿਮੀਅਤ ਜ਼ਿਆਦਾ ਦਿੰਦੇ ਹਾਂ।
Thanks for watching. Please like, share and subscribe my channel.